ਲਾਡੀ ਫੜੀ ਓਏ।
ਆ ਚਾਲੂ ਹੈ, ਮੜਾ ਜਿਹਾ ਪਾਣੀ ਚੱਲ ਸਾਰੇ ਅੱਜ ਪਿੱਛੇ ਮੜਾ ਲੱਗ।
ਤੁਹਾਡੀ ਬਣਾਈ।
ਅਸੀਂ ਪੁਲ ਗਿੱਦੜਪਿੰਡੀ ਤੇ ਖੜੇ ਆ ਤੇ ਜੋ ਆ ਆਪਾਂ ਵੇਖ ਰਹੇ ਆ ਚਾਰ ਚਫੇਰੇ, ਮਾੜਾ ਜਿਹਾ ਵਿਖਾਓ ਇਧਰੋਂ, ਜਿਹੜੀ ਬੂਟੀ ਫਸੀ ਆ ਵਿੱਚ ਪੁਲ ਦੇ, ਰੇਲਵੇ ਵਾਲਾ ਪੁਲ ਜਿਹੜਾ ਤੁਹਾਡੇ ਸਾਹਮਣੇ ਵੇਖ ਲਓ ਵੀ ਐਂ ਤੂੜੀ ਨਾਲ ਬੰਦ ਹੋਇਆ ਪਿਆ ਵਾ। ਇਹਦੇ ਨਾਲ ਡਾਫ ਲਾ ਕੇ ਗਿੱਦੜਪਿੰਡੀ ਵਾਲਾ ਵੱਡਾ ਬੰਨ ਜਿਹੜਾ ਵਾ ਉਹ ਅੱਜ ਟੁੱਟ ਗਿਆ ਵਾ। ਵੀਹ ਤਰੀਕ ਤਕਰੀਬਨ ਸਵੇਰੇ ਤੜਕੇ ਅੱਠ ਵਜੇ ਇਹ ਟੁੱਟ ਗਿਆ ਤੇ ਪਾਣੀ ਜਿਹੜਾ ਲੋਹੀਆਂ ਏਰੀਆ ਤੇ ਸੁਲਤਾਨਪੁਰ ਏਰੀਆ ਦੇ ਵਿੱਚ ਭਰ ਗਿਆ। ਤੇ ਜਿਹੜੀਆਂ ਸਾਡੀ ਸਰਕਾਰ ਦੀਆਂ ਬਹੁਤ ਵੱਡੀਆਂ ਨਾਕਾਮੀਆਂ ਜਿਹੜੀਆਂ ਉਹ ਸਾਡੇ ਸਾਹਮਣੇ ਆ ਰਹੀਆਂ ਵਾ। ਜੇ ਇਹਨਾਂ ਸਰਕਾਰਾਂ ਨੂੰ ਪਤਾ ਵੀ ਅਸੀਂ ਭਾਖੜਾ ਤੇ ਡੈਮ ਬਣਾਉਣੇ ਆ, ਪਹਾੜਾਂ ਦੇ ਵਿੱਚ ਡੈਮ ਬਣਾਉਣੇ ਆ, ਸਾਤੋਂ ਪੰਜ ਸੌ ਜਾਂ ਹਜ਼ਾਰ ਫੁੱਟ ਉੱਚੇ ਡੈਮ ਇਹਨਾਂ ਨੇ ਬਣਾਉਣੇ ਆ, ਜਿਨ੍ਹਾਂ ਦੇ ਵਿੱਚ ਲੱਖਾਂ ਕਿਊਸਕ ਪਤਾ ਨਹੀਂ ਕਿੰਨਾ ਕੁ ਪਾਣੀ ਜਿਹੜਾ ਇਹਨਾਂ ਨੇ ਡੱਕ ਕੇ ਰੱਖਿਆ ਵਾ, ਜਿਹੜੀ ਪੰਜਾਬ ਦੀ ਮੌਤ ਬਣਾਈ ਆ। ਤੇ ਜੇ ਇਹਨਾਂ ਨੂੰ ਇਹ ਪਤਾ ਵੀ ਸਾਡੀ ਮੌਤ ਬਣਾਉਣੀ ਆ ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹਦੇ ਵਾਸਤੇ ਰਸਤਾ ਵੀ ਇਹ ਰੱਖਣਾ ਵਾ। ਜਿਹੜੇ ਦਰਿਆ ਆਉਂਦੇ ਆ ਉਹਨਾਂ ਰਾਹੀਂ ਇਹ ਪਾਣੀ ਆਪਾਂ ਨੂੰ ਪਤਾ ਵੀ ਇਹਨਾਂ ਬਾਰਿਸ਼ਾਂ ਦੇ ਦਿਨਾਂ ਦੇ ਟਾਈਮ ਲੰਘਣਾ ਆ ਤੇ ਉਹ ਕਿੰਨੇ ਖਾ ਲੈਣੇ ਆ। ਮੇਰੀ ਪੰਜਾਹ ਸਾਲ ਦੀ ਉਮਰ ਹੋ ਗਈ ਆ, ਕਿੰਨੀਆਂ ਸਰਕਾਰਾਂ ਇੱਥੇ ਆਈਆਂ, ਕਿਸੇ ਨੇ ਤਹੱਈਆ ਨਹੀਂ ਕੀਤਾ ਇਸ ਗੱਲ ਦਾ ਵੀ ਅਸੀਂ ਇਹਨਾਂ ਦੀ ਖਲਾਈ ਕਰੀਏ। ਅੱਜ ਤੋਂ ਦਸ ਪੰਦਰਾਂ ਵੀਹ ਸਾਲ ਪਹਿਲਾਂ ਇਹੋ ਦਰਿਆ ਜਿਹੜਾ ਵਾ ਇਹ ਪੈਂਤੀ ਚਾਲੀ ਫੁੱਟ ਡੂੰਘਾ ਹੁੰਦਾ ਸੀਗਾ ਤੇ ਪਾਣੀ ਦਾ ਪਤਾ ਨਹੀਂ ਸੀ ਲੱਗਦਾ ਹੁੰਦਾ ਵੀ ਕਦੋਂ ਆਉਂਦਾ ਤੇ ਕਦੋਂ ਨਿਕਲ ਜਾਂਦਾ। ਹੁਣ ਦਰਿਆ ਜਿਹੜੇ ਆ ਮਿੱਟੀ ਨਾਲ ਭਰ ਕੇ ਉੱਚੇ ਹੋ ਗਏ ਆ ਤੇ ਜ਼ਮੀਨਾਂ ਜਿਹੜੀਆਂ ਲੋਕਾਂ ਦੀਆਂ ਇਹ ਨੀਵੀਆਂ ਹੋ ਗਈਆਂ ਵਾ। ਦੱਸੋ ਵੀ ਇਹ ਕਿੰਨੇ ਜੇ ਡੈਮ ਇਹਨਾਂ ਸਰਕਾਰਾਂ ਨੇ ਬਣਾਉਣੇ ਆ, ਬਿਜਲੀ ਇਹਨਾਂ ਸਰਕਾਰਾਂ ਨੇ ਬਣਾਉਣੀ ਆ, ਅਗਾਂਹ ਮੁੱਲ ਬਿਜਲੀ ਲੋਕਾਂ ਨੂੰ ਵੇਚਣੀ ਆ, ਬਾਹਰਲੇ ਸੂਬਿਆਂ ਨੂੰ ਵੇਚਣੀ ਤੇ ਪਾਣੀ ਪਾਣੀ ਨਾਲ ਵੀ ਪੰਜਾਬ ਮਰੇ ਤੇ ਬਿਜਲੀ ਤੋਂ ਵੀ ਭੁੱਖਾ ਪੰਜਾਬ ਮਰੇ ਤੇ ਅਸੀਂ ਤਸੀਹੇ ਦੇਣ ਨੂੰ ਹੀ ਜੰਮੇ ਆ, ਪੰਜਾਬ ਤਸੀਹੇ ਦੇਣ ਨੂੰ ਹੀ ਜੰਮਿਆ ਵਾ। ਇਹੋ ਇਹੋ ਸਰਕਾਰਾਂ ਨੇ ਦਰਿਆ ਖਾਲੇ ਹੁੰਦੇ ਤੇ ਅੱਜ ਇਹਨਾਂ ਮੁਸ਼ਕਲਾਂ ਦਾ ਸਾਨੂੰ ਸਾਹਮਣਾ ਨਾ ਕਰਨਾ ਪੈਂਦਾ। ਤੇ ਜਿੰਨੀਆਂ ਨਲਾਇਕੀਆਂ ਸਰਕਾਰ ਦੀਆਂ ਸਾਡੇ ਸਾਹਮਣੇ ਆਉਣ ਡਈਆਂ ਵਾ, ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਬੇਨਤੀ ਹੈ ਵੀ ਐਤਕੀ ਤਾਂ ਜੋ ਕੁਝ ਹੋ ਗਿਆ ਹੋ ਗਿਆ। ਮੈਂ ਸੰਗਤ ਨੂੰ, ਜਨਤਾ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਵਾਂ ਤੇ ਅੱਗੇ ਵਾਸਤੇ ਜਿਹੜਾ ਵੀ ਕੋਈ ਵੋਟਾਂ ਲੈਣ ਆਉਂਦਾ ਆ ਤੇ ਇਹਨਾਂ ਦਿਨਾਂ ਦੇ ਵਿੱਚ ਆ ਕੇ ਸਾਡੀਆਂ ਵੀ ਅੱਖਾਂ ਉਘੜਦੀਆਂ। ਪਹਿਲਾਂ ਕੋਈ ਸਾਡੇ ਤੋਂ ਵੀ ਮੰਗ ਨਹੀਂ ਕਰਦਾ, ਸਰਕਾਰਾਂ ਤਾਂ ਹੈ ਹੀ ਅੰਧੀਆਂ ਬੋਲੀਆਂ ਵਾ, ਇਹਨਾਂ ਨੇ ਮੰਗ ਕੀ ਕਰਨੀ ਆ। ਸਾਡੀ ਸਾਰੀ ਜਨਤਾ ਦੇ ਵਿੱਚ ਬਹੁਤ ਵੱਡਾ ਰੋਸ ਆ ਵੀ ਐਡਾ ਵੱਡਾ ਉੱਥੇ ਪਲਾਂਟ ਲਾਇਆ, ਪ੍ਰੋਜੈਕਟ ਲਾਇਆ ਵਾ ਪੰਜਾਬ ਨੂੰ ਡੋਬਣ ਵਾਸਤੇ, ਤੇ ਇਹ ਦਰਿਆ ਕਿੰਨੇ ਖਾ ਲੈਣੇ ਆ, ਕਿਹਦੀ ਡਿਊਟੀ ਆ? ਸਰਕਾਰਾਂ ਦਾ ਫਰਜ਼ ਨਹੀਂ ਬਣਦਾ ਵੀ ਜਿਹੜੀਆਂ ਇੰਨਾ ਦਰਿਆ ਭਰੇ ਪਏ ਆ ਮਿੱਟੀ ਦੇ ਨਾਲ ਵੀ ਇਹਨਾਂ ਨੂੰ ਅਸੀਂ ਖਾਲਣਾ ਵਾ ਜਾਂ ਮਿੱਟੀ ਬਾਹਰ ਕੱਢਣੀ ਆ। ਇੱਥੋਂ ਕੋਈ ਟਰਾਲੀ ਕਿਤੇ ਰੇਤਾ ਦੀ, ਕੋਈ ਮਿੱਟੀ ਦੀ ਭਰਨ ਆ ਜਿਹਦੇ ਪੁਲਿਸ ਉਸੇ ਵੇਲੇ ਪਰਚਾ ਕਰਕੇ ਅੰਦਰ ਕਰ ਦਿੰਦੀ ਆ। ਇਹ ਕਿਹੜੀਆਂ ਕਰਤੂਤਾਂ ਸਰਕਾਰ ਦੀਆਂ, ਕਿਹੜੇ ਕਾਲੇ ਕਾਨੂੰਨ ਆ ਇਹ? ਸਾਨੂੰ ਮਾਰਨ ਵਾਸਤੇ ਹੀ ਸਾਰਾ ਕੁਝ ਬਣਾਇਆ। ਸੋ ਸਰਕਾਰਾਂ ਦੇ, ਜਨਤਾ ਦੇ ਵਿੱਚ ਬਹੁਤ ਵੱਡਾ ਰੋਸ ਆ ਇਹਨਾਂ ਗੱਲਾਂ ਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੇ ਜਿਹੜੀ ਵੀ ਸਰਕਾਰ ਚੁਣਨ ਆਊਗੀ ਮੌਕੇ ਤੇ ਜਾਂ ਵੋਟਾਂ ਲੈਣ ਆਉਣਗੇ, ਤੇ ਉਹਨਾਂ ਦਾ ਸਭ ਤੋਂ ਪਹਿਲਾਂ ਜਨਤਾ ਦਾ ਇਹੀ ਫੈਸਲਾ ਹੋਊਗਾ ਵੀ ਸਾਡੇ ਜਿੰਨੇ ਇਹ ਦਰਿਆ ਖਾਲਣੇ ਆ, ਦਰਿਆ ਖਾਲ ਕੇ ਨੀਵੇਂ ਕਰਨੇ ਆ, ਲੱਖਾਂ ਕਰੋੜਾਂ ਰੁਪਈਆ, ਸਰਕਾਰ ਅੰਨੀ ਆ। ਇਹਨਾਂ ਨੂੰ ਹੁਣ ਗਾਂਹ ਮੁਆਵਜ਼ੇ ਦੇ ਰੂਪ ਦੇ ਵਿੱਚ, ਪਹਿਲੀ ਗੱਲ ਮੁਆਵਜ਼ਾ ਮਿਲਦੀ ਸਾਨੂੰ ਆਸ ਹੀ ਕੋਈ ਨਹੀਂ ਗੀ। ਸਰਕਾਰ ਸਰਕਾਰ ਆਪ ਨੰਗ ਹੋਈ ਬੈਠੀ ਆ, ਲੋਕੀ ਇਹਨਾਂ ਤੋਂ ਕੀ ਆਸ ਰੱਖਣਗੇ? ਸੋ ਜਨਤਾ ਨੂੰ ਬੇਨਤੀ ਮੈਂ ਕਰਦਾ ਵੀ ਇਹਨਾਂ ਸਰਕਾਰ ਦੀਆਂ ਨਾਸਾਂ ਤੇ ਮਾਰਨ, ਜਦੋਂ ਗਾਂਹ ਵੋਟਾਂ ਲੈਣ ਆਉਣ ਨਾ, ਉਦੋਂ ਉਹਨਾਂ ਨੂੰ ਯਾਦ ਕਰਾਉਣ ਵੀ ਆ ਸਾਨੂੰ ਜਿਹੜਾ ਡੋਬਿਆ ਸੀ ਨਾ, ਕਿਉਂ ਕਿਉਂ ਡੋਬਿਆ, ਕਿਹਦਾ ਕਾਰਨ ਆ, ਕਿਹਦਾ ਗੁਨਾਹ ਵਾ। ਇਹ ਜ਼ਿੰਮੇਵਾਰ ਸਰਕਾਰ ਆ ਮੌਕੇ ਦੀ, ਜਿਨ੍ਹਾਂ ਨੇ ਆ ਸਾਡਾ ਐਡਾ ਵੱਡਾ ਨੁਕਸਾਨ ਕਰਕੇ ਰੱਖਤਾ। ਸਾਡੇ ਹੀਰੇ ਵਰਗੀਆਂ ਫਸਲਾਂ, ਪੁੱਤਾਂ ਨਾਲੋਂ ਵੱਧ ਪਿਆਰੀਆਂ ਫਸਲਾਂ ਸਾਡੀਆਂ ਡੁੱਬ ਗਈਆਂ, ਸਾਡੇ ਘਰ ਤਬਾਹ ਹੋ ਗਏ, ਸਾਡਾ ਪਸ਼ੂ ਮਾਲ ਡੰਗਰ ਸਾਡਾ ਤਬਾਹ ਹੋ ਗਿਆ ਵਾ। ਕਿਹਦੀਆਂ ਜ਼ਿੰਮੇਵਾਰੀਆਂ, ਕੌਣ ਆ? ਇਹ ਕੋਰਟ ਦੇ ਵਿੱਚ ਇਹ ਇਹ- ਇਹ ਸਰਕਾਰ ਦੇ ਖਿਲਾਫ ਜਿਹੜੇ ਆ ਇਹ ਕੇਸ ਦਾਇਰ ਕਰਨੇ ਚਾਹੀਦੇ ਆ ਵੀ ਸਾਡੀ ਜਿਹੜੀ ਭਰਪਾਈ ਕੌਣ ਕਰੂਗਾ। ਸਰਕਾਰਾਂ ਮੌਜੂਦਾ ਸਮੇਂ ਦੀਆਂ ਇਹ ਜ਼ਿੰਮੇਵਾਰ ਨੇ ਤੇ ਕੌਣ ਇਹ ਭਰਪਾਈ ਸਾਡੀ ਕਰੂਗਾ? ਹੱਥ ਜੋੜ ਕੇ ਬੇਨਤੀ ਹੈ ਸਰਕਾਰਾਂ ਨੂੰ ਤੇ ਜਨਤਾ ਨੂੰ ਵੀ ਵੀ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੀਏ ਆਪਾਂ ਸਾਰੇ ਹੀ, ਤੇ ਜਨਤਾ ਨੂੰ ਜਿਹੜਾ ਵਾ ਇਹ ਇਹ- ਇਹ ਮੂੰਹ ਅਹ ਤੋੜਮਾ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਵਾ। ਆਉਣ ਤੇ ਗਾਂਹ ਵਾਸਤੇ ਜਿਹੜਾ ਕੋਈ ਵੋਟਾਂ ਲੈਣ ਆਉਂਦਾ ਵਾ ਵੀ ਪਹਿਲਾ ਮੁੱਦਾ ਦਰਿਆਵਾਂ ਦਾ, ਕਿੱਥੋਂ ਪੰਜਾਬ ਚੱਲਦਾ, ਉੱਥੋਂ ਅਨੰਦਪੁਰ ਸਾਹਿਬ ਤੋਂ ਲੈ ਕੇ ਤੇ ਹਰੀਕੇ ਵਾਲੇ ਹੈਡ ਤੱਕ ਸਾਰਾ ਮੁਲਕ ਡੋਬ ਕੇ ਰੱਖ ਦਿੱਤਾ ਵਾ। ਕੀ ਗੁਨਾਹ ਸਾਡੇ ਲੋਕਾਂ ਦਾ? ਜੇ ਇਹਨਾਂ ਨੇ ਉੱਥੇ ਪ੍ਰੋਜੈਕਟ ਲਾਏ ਆ, ਡੈਮ ਬਣਾਏ ਆ, ਤੇ ਇਹ ਇਹਨਾਂ ਦੇ ਪਿਓ ਨੇ ਖਾ ਲੈਣੇ ਆ ਦਰਿਆ ਕੇ, ਕਿੰਨੇ ਖਾ ਲੈਣੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।